ਖਬਰਦਾਰ, ਖਬਰਦਾਰ ਜੇ ਇਸ ਲਕਸ਼ਮਣ ਰੇਖਾ ਨੂੰ ਲੰਘੀ ਤਾਂ। ਪਰ ਜਦੋਂ ਵੀ ਜਦੋਂ ਵੀ ਉਹਦਾ ਆਪਣਾ ਦਿਲ ਕਰਦਾ ਹੈ, ਉਸ ਲਕਸ਼ਮਣ ਰੇਖਾ ਨੂੰ ਉਹ ਲੰਘਦਾ ਹੈ, ਟੱਪਦਾ ਹੈ, ਔਰਤ ਦੇ ਕਬਜ਼ਾ ਕੀਤੇ ਹੋਏ ਮਨ ਨੂੰ ਤੋੜਦਾ ਹੈ, ਮਰੋੜਦਾ ਹੈ ਤੇ ਹਰ ਰਾਤ ਹਰ ਰਾਤ ਆਪਣੀ ਪਹਿਚਾਣ ਦਾ ਪੁਰਾਣਾ ਝੰਡਾ ਕੱਢ ਕੇ ਖੁਦ ਨੂੰ ਸਿਕੰਦਰ ਸਮਝਦਾ ਹੈ ਤੇ ਸਿਕੰਦਰ ਹੀ ਸਮਝਦਾ ਸੀ। ਕਿਸੇ ਨੂੰ ਵੀ ਕਿਸੇ ਨੂੰ ਵੀ ਜਾਨੋਂ ਮਾਰ ਸਕਦਾ ਸੀ। ਬਸ ਇਹ ਉਹ ਸਮਝ ਲਓ ਕਿ ਮਰਦ ਦਾ ਬੇਹੱਦ ਕੁਰੂਪ ਚਿਹਰਾ ਮੈਂ ਮੈਂ ਆਪਣੇ ਪਾਪਾ ਜੀ ਦੇ ਰੂਪ 'ਚ ਵੇਖਿਆ ਸੀ। ਹਾਂ, ਮੈਂ ਉਸ ਪੁਰਸ਼ ਦੀ ਗੱਲ ਕਰ ਰਹੀ ਹਾਂ, ਉਸ ਪੁਰਸ਼ ਦੀ ਜਿਹਦੀ ਕੌੜੀ ਹਵਾ ਨਾਲ ਬੁੱਝ ਜਾਂਦਾ ਸੀ ਹਰ ਰਾਤ ਨੂੰ ਕੰਧੋਲੀ ਤੇ ਧਰਿਆ ਦੀਵਾ।